ਜਿੰਦਾਬਾਦ। ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਬਿਜਲੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਬਿਜਲੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਤੇ ਮੈਡਮ ਬਲਜੀਤ ਕੌਰ, ਜਿਹੜਾ ਅੱਜ ਧਰਨਾ ਲੱਗਾ ਤੁਸੀਂ ਲਾਇਆ ਮੀਟਰਾਂ ਦੇ ਵਿਰੁੱਧ 'ਚ, ਇਹਦੇ ਬਾਰੇ ਦੱਸੋ ਕੁਛ।
ਦੇਖੋ ਜੀ, ਜਿਹੜਾ ਦਿੱਲੀ ਅੰਦੋਲਨ ਆਪਾਂ 2020 ਦੇ ਵਿੱਚ ਜਿੱਤ ਕੇ ਆਏ ਆ ਜਿਹਨੂੰ, ਉਹਦੇ ਵਿੱਚ ਇੱਕ ਮੰਗ ਆਪਣੀ ਇਹ ਸੀ, 2000 ਬਿੱਲ ਬਿਜਲੀ ਐਕਟ ਸੀਗਾ 2020, ਉਹ ਆਪਾਂ ਰੱਦ ਕਰਵਾਇਆ ਸੀ। ਇਹਨਾਂ ਨੇ ਉਹੀ ਬਿੱਲ 2021, 20, ਮਤਲਬ 22, 23, 24 ਚ ਲੈ ਕੇ ਆਂਦਾ, ਉਹ 25 ਚ ਫਿਰ ਮਤਲਬ ਕੋਸ਼ਿਸ਼ ਹੈ ਪਾਸ ਕਰਨ ਜਾ ਰਹੇ ਉਹੀ ਬਿੱਲ, ਜਿਹਦੇ ਖਾਤਰ ਚਿੱਪ ਵਾਲੇ ਮੀਟਰ ਜਿਹੜੇ ਉਹ ਹਰ ਘਰ 'ਚ, ਪਹਿਲਾਂ ਸਰਕਾਰੀ ਦਫ਼ਤਰਾਂ 'ਚ, ਫਿਰ ਉਸ ਤੋਂ ਬਾਅਦ ਹਰ ਘਰ 'ਚ ਲਾ ਦਿੱਤੇ ਜਾਣਗੇ, ਜਿਹਦਾ ਮਤਲਬ ਆਮ ਆਦਮੀ ਤੇ ਬਹੁਤ ਵੱਡਾ ਅਸਰ ਪਊਗਾ, ਕਿਉਂਕਿ ਉਹਦੇ ਵਿੱਚ ਏਅਰਟੈਲ ਦੀ ਸਿਮ ਪੈਂਦੀ ਹੈ। ਜਿੱਦਾਂ ਹੀ ਆਪਾਂ ਮੋਬਾਈਲ ਰਿਚਾਰਜ ਕਰਾਉਂਦੇ ਆ, ਜਿੰਨਾ ਚਿਰ ਪੈਸੇ ਹੁੰਦੇ ਆਪਣਾ ਫੋਨ ਓਨਾ ਚਿਰ ਹੀ ਚੱਲਦਾ। ਉਹੀ ਸਿਸਟਮ ਇੱਧਰ ਹੈ ਕਿ ਜਿੰਨਾ ਚਿਰ ਪੈਸੇ ਹੋਣਗੇ ਓਨਾ ਚਿਰ ਬਿਜਲੀ ਚੱਲਿਆ ਕਰੂਗੀ। ਸੋ ਇਹ ਵਿਚਾਰ ਹੁਣ ਕੱਢ ਦਿੱਤਾ ਜਾਵੇ ਕਿ ਗੁਆਂਢੀ ਦੀ ਬਿਜਲੀ ਚੱਲਦੀ ਹੈ ਤੇ ਮੇਰੀ ਵੀ ਚੱਲੂਗੀ। ਸੋ ਇਹੀ ਹੈ ਕਿ ਲੋਕਾਂ ਨੂੰ ਅਪੀਲ ਹੈ ਕਿ ਹੁਣ ਆਪਾਂ ਨੂੰ ਲੜਨ ਦੀ ਲੋੜ ਹੈ, ਲੜਾਈ ਵੱਡੀ ਹੈ, ਸਰਕਾਰ ਡਾਕਾ ਮਾਰਨ ਜਾ ਰਹੀ ਹੈ ਆਪਣੇ ਹੱਕਾਂ ਤੇ। ਇਸੇ ਕਰਕੇ ਅੱਜ ਦੇ ਰੋਸ ਪ੍ਰਦਰਸ਼ਨ ਸਾਰੇ ਪੰਜਾਬ ਭਰ 'ਚ ਕੀਤੇ ਗਏ।
ਇਹ ਕਿਹੜੀ ਯੂਨੀਅਨ ਵੱਲੋਂ ਜੀ?
ਪੰਜ ਜਥੇਬੰਦੀਆਂ ਜਿਹੜੀਆਂ ਪੰਜਾਬ ਭਰ ਦੇ ਵਿੱਚ ਜਿਹੜੀਆਂ ਸ਼ੰਭੂ ਮੋਰਚੇ, ਸ਼ੰਭੂ ਤੇ ਖਨੌਰੀ ਤੇ ਸੀ, ਉਹਨਾਂ ਵਿੱਚ ਸਿੱਧੂਪੁਰ ਨੂੰ ਛੱਡ ਕੇ ਬਾਕੀ ਸਾਰੀਆਂ ਜਥੇਬੰਦੀਆਂ।
ਧੰਨਵਾਦ। ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਲਾਇਆ ਬਿਜਲੀ ਵਾਲੇ ਮੀਟਰਾਂ ਦੇ ਖਿਲਾਫ, ਜਿਹੜੇ ਚਿੱਪ ਵਾਲੇ ਲੱਗਣੇ ਆ, ਉਹਦੇ ਬਾਰੇ ਕੁਝ ਦੱਸੋ, ਨਾਲੇ ਆਪਣਾ ਨਾਮ ਬੋਲ ਕੇ ਸਾਰਾ ਜਥੇਬੰਦੀ ਦੱਸੋ।
ਮੈਂ ਗੁਰਭਾਗ ਸਿੰਘ ਮਰੂੜ, BKU ਕ੍ਰਾਂਤੀਕਾਰੀ ਤੋਂ। ਅੱਜ ਜਿਹੜਾ ਧਰਨਾ, ਇਹ ਜਿਹੜੇ ਚਿੱਪਾਂ ਵਾਲੇ ਮੀਟਰ ਲਾਏ ਜਾ ਰਹੇ ਆ ਤੇ ਇੱਕ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ, ਇੱਕ ਜਿਹੜੇ ਮੁੰਡੇ ਕੱਚੇ ਆ ਇਹਨਾਂ ਨੂੰ ਪੱਕੇ ਕਰਾਉਣ ਵਾਸਤੇ ਸਾਡਾ ਨੁਕਸਾਨ ਹੋ ਰਿਹਾ ਕਿ ਜਿਹੜੇ ਚਿੱਪਾਂ ਵਾਲੇ ਮੀਟਰ ਆ, ਆਉਣ ਵਾਲੇ ਸਮੇਂ 'ਚ ਹੋਵੇਗਾ ਕਿ ਪਹਿਲਾਂ ਤੁਸੀਂ ਇਹਦਾ ਬਿੱਲ ਭਰੋ ਤੇ ਫਿਰ ਮੀਟਰ ਚੱਲੂਗਾ। ਅੱਜ ਅਸੀਂ ਗਰੀਬ ਲੋਕ ਆ ਜਿਹੜੇ, ਅੱਜ ਕਰਜ਼ਾਈ ਆ ਜਿਹੜੇ ਪੰਜਾਬ ਦੇ ਲੋਕ, ਉਹਨਾਂ ਵਾਸਤੇ ਬੜੀ ਮੁਸ਼ਕਲ ਦੀ ਘੜੀ ਆ, ਕਿਉਂਕਿ ਪਹਿਲਾਂ ਕਿਸੇ ਕੋਲ ਪੈਸੇ ਹੁੰਦੇ, ਕਿਸੇ ਕੋਲ ਨਹੀਂ ਹੁੰਦੇ। ਕਿਸੇ ਦੇ ਘਰ 'ਚ ਜੀ ਬਿਮਾਰ ਪਿਆ, ਉਹ ਪਹਿਲਾਂ ਕਿੱਥੋਂ, ਹੁਣ ਜਾਂ ਤਾਂ ਉਹਨੂੰ ਉਧਰੋਂ ਪੱਖੇ ਦੀ ਲੋੜ ਆ, ਉਧਰੋਂ ਉਹਨੂੰ ਕੂਲਰ ਦੀ ਲੋੜ ਆ ਮਰੀਜ਼ ਨੂੰ, ਉਹ ਵਿਚਾਰਾ ਇੰਨਾ ਕੁ ਤੰਗ ਆ ਕਿ ਉਹਦੀ ਆਮਦਨ ਤੋਂ ਵੱਧ ਪੈਸੇ ਹਸਪਤਾਲ 'ਚ ਲੱਗ ਰਹੇ ਆ, ਉਹ ਕਿੱਥੋਂ ਭਰੂਗਾ ਮੀਟਰ ਦਾ ਬਿੱਲ ਬਈ? ਇਹਦਾ ਕਰਕੇ ਸਾਨੂੰ ਚਿੱਪਾਂ ਵਾਲੇ ਮੀਟਰ ਆ ਜਿਹੜੇ ਨਹੀਂ ਮਨਜ਼ੂਰ, ਪ੍ਰਾਈਵੇਟ ਨੂੰ ਨਾ ਕੀਤਾ ਜਾਵੇ। ਹੱਦ ਤੋਂ ਵੱਧ ਮਹਿੰਗੀ ਆ ਜਿਹੜੀ, ਅਸੀਂ ਉਹਦਾ ਬਿੱਲ ਨਹੀਂ ਭਰ ਸਕਾਂਗੇ। ਇਸ ਕਰਕੇ ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ ਤੇ ਇਹ ਵੀ ਚੇਤਾਵਨੀ ਵੀ ਦਿੰਦੇ ਹਾਂ ਕਿ ਅਸੀਂ ਪਿੰਡਾਂ 'ਚ ਮੀਟਰ ਜਿਹੜੇ ਨਹੀਂ ਲੱਗਣ ਦਿਆਂਗੇ।
ਠੀਕ ਹੈ ਜੀ, ਬਹੁਤ ਧੰਨਵਾਦ।